ਆਹ ਨਾ ਬਾਬਿਓ, ਵੀਡੀਓ ਨੂੰ ਸ਼ੇਅਰ ਕਰ ਦਿਆ ਜੇ ਵੱਧ ਤੋਂ ਵੱਧ। ਤੇ ਬੜਾ ਨਾ ਦੂਜਾ ਚੱਲਦਾ ਪਿਆ ਵਾ ਹਨਾ ਵੀ ਬੰਦੇ ਭੱਜਣ ਵਾਲਾ। ਤੇ ਹੁਣ ਬੰਦਿਆਂ ਨੂੰ ਨਾ, ਜਿਹੜੇ ਚੰਗੇ ਬੰਦੇ ਆ, ਉਹਨਾਂ ਨੂੰ ਕੁਝ ਕੁ ਬੰਦੇ ਨਾ ਜਾਣ ਕੇ ਮਜਬੂਰ ਕਰ ਦਿੰਦੇ ਭੱਜਣ ਕਰਕੇ, ਵੀ ਭੱਜਣ ਵਾਸਤੇ ਹਨਾ। ਗੱਲ ਏਦਾਂ ਵਾ, ਚਲ ਇੱਕ ਤਾਂ ਪਹਿਲੋਂ ਜਿਹੜੀ ਪਰਸੋਂ ਚੌਥ ਦੀ ਗੱਲ ਆ, ਇੱਥੇ ਡਬਲ ਚੌਂਕੀ ਸੀ, ਉੱਥੇ ਵੀ ਉਹ ਵੀ ਗੱਲ ਹੋਈ ਆ। ਤੇ ਜਿਹੜਾ ਹੁਣ ਮੈਨੂੰ ਕੱਲ੍ਹ ਦਾ ਪਾਈਆਂ ਮੁੰਡੇ ਨੇ ਆਪਦਾ ਲਿਖ ਕੇ, ਮੈਂ ਤੁਹਾਨੂੰ ਪਾ ਵੀ ਦਊਂਗਾ, ਵੀਡੀਓ ਦੇ ਵਿੱਚ ਲਾ ਦਊਂਗਾ। ਇਹ ਜਿਹੜੇ ਦਲਾਲ ਨਹੀਂ ਬਣਦੇ ਵੀ ਆਜਾ ਤੈਨੂੰ ਮੈਂ ਰਖਾ ਦਾਂ, ਅੱਗੋਂ ਗੱਲ ਕੁਛ ਹੋਰ ਕਰਨੀ ਆ, ਠੀਕ ਆ, ਵੀ ਮਸ਼ੀਨ ਦੇ ਮਾਲਕ ਨਾਲ ਤੇ ਡਰਾਈਵਰ ਨਾਲ ਕੁਛ ਹੋਰ, ਜਿਹੜੇ ਕਮਿਸ਼ਨ ਲੈਂਦੇ ਆ। ਹੁਣ ਜਿਹੜਾ ਡਬਲ ਚੌਂਕੀ ਵਾਲਾ ਸੀ ਮਸਲਾ, ਉਹਦੇ ਵਿੱਚ ਵੀ ਇਸ ਤਰ੍ਹਾਂ ਜਿਹਨੇ ਰਖਾਏ ਉਹਨੇ ਕੁਛ ਗੱਲ ਕੀਤੀ, ਬੰਦਿਆਂ ਨੂੰ ਕੁਛ ਆਖਿਆ ਉਹ। ਤੇ ਜਿਹੜਾ ਹੁਣ ਅਸ਼ੋਕ ਨਗਰ ਦਾ ਵਾ ਵੀ ਕਿਸੇ ਵੀਰ ਨੇ ਜਿਹੜਾ ਮੈਨੂੰ ਉਹ ਲਿਖ ਕੇ ਪਾਇਆ ਵਾ, ਤੇ ਉਹ ਪੜ੍ਹ ਲਿਆ ਜੀ ਮੇਰੇ ਭਰਾ। ਆ ਹੁਣ ਫੋਨ ਤੇ ਵੀ ਉਹਦੇ ਨਾਲ ਗੱਲ ਹੋਈ ਤੇ ਉਹ ਆਂਹਦਾ ਬਾਈ ਬੰਦੇ ਦਾ ਆਂਹਦਾ ਵੀ ਹਜੇ ਸਾਨੂੰ ਪਤਾ ਨਹੀਂ ਗਾ ਹੈਗਾ ਵੀ ਲੱਗਾ ਵੀ ਹੈ ਵੈਸੇ ਤਲਵੰਡੀ ਭਾਈ ਦੇ ਨੇੜੇ ਗੇੜੇ ਦਾ ਵਾ ਬੰਦਾ। ਉਹਨੇ ਘੱਟੋ ਘੱਟ ਵੀ 200-250 ਬੰਦਾ ਆਂਹਦਾ ਵੀ ਵੈਸੇ ਉਹਨੇ ਘੱਲਤਾ MP ਦੇ ਵਿੱਚ, ਵੀ ਉਹ ਨਾ ਪੈਸੇ ਲੈਂਦਾ ਵਾ, ਅੱਗੋਂ ਕੋਈ ਕੁਛ ਗੱਲ ਕਰਦਾ ਵਾ। ਆਂਹਦਾ ਵੀ ਜਿਹੜੇ ਸਾਡੇ ਵਾਲੇ ਮਾਲਕ ਆ, ਇੱਥੇ ਤਿੰਨਾਂ ਮਸ਼ੀਨਾਂ ਦੇ ਉਹਨੇ ਸਟਾਫ ਘੱਲਿਆ ਵੀ ਇੱਕ ਸਟਾਫ ਦਾ 40-40 ਹਜ਼ਾਰ ਰੁਪਈਆ ਮਾਲਕਾਂ ਤੋਂ ਪਹਿਲੋਂ ਪਵਾ ਲਿਆ ਵਾ। ਤੇ ਸਾਨੂੰ ਆਂਹਦਾ ਵੀ ਦਿੱਤਾ ਉਹਨੇ 5-5 ਹਜ਼ਾਰ ਰੁਪਈਆ ਵੀ ਮਸ਼ੀਨ ਕੋਲੇ ਪਹੁੰਚ ਜਾਓਗੇ ਤੇ ਤੁਹਾਨੂੰ ਗਾਂਹ ਪੈਸੇ ਮਿਲ ਜਾਣਗੇ। ਤੇ ਵਾਕਈ ਉਹ ਬੰਦੇ ਦੀ ਗੱਲ ਸਹੀ, ਆਂਹਦਾ ਬਾਈ 100 ਆਂਹਦਾ ਕਿਸ਼ਤਾਂ ਕੁਸ਼ਤਾਂ ਦਾ ਵੀ ਅਸੀਂ ਮਸ਼ੀਨਾਂ ਦੇ ਕੋਲੇ ਪਹੁੰਚੇ ਹੋਏ ਆ, ਠੀਕ ਆ। ਤੇ ਆਂਹਦਾ ਵੀ 100 ਕਿਸ਼ਤ ਆਉਣੀ ਜਾਂ ਕੁਛ ਵੀ, ਆਂਹਦਾ 5000 ਦੇ ਨਾਲ ਅਸੀਂ ਵੀ ਕੀ ਬਣਦਾ ਵਾ। ਆਂਹਦਾ ਵੀ ਹੁਣ ਅਸੀਂ ਮਾਲਕ ਨੂੰ ਆਹਨੇ ਆ ਵੀ ਸਾਨੂੰ ਪੈਸੇ ਦੇ। ਆਂਹਦਾ ਮਾਲਕ ਆਂਹਦਾ ਭਰਾਵਾ ਤੁਹਾਡਾ 40-40 ਹਜ਼ਾਰ ਰੁਪਈਆ ਇੱਕ ਸਟਾਫ ਦਾ ਅਸੀਂ ਪਹਿਲੋਂ ਦਿੱਤੀ ਬੈਠੇ ਆ, ਹੁਣ ਮਸ਼ੀਨ ਚੱਲੂਗੀ ਤੇ ਫੇਰ ਮਿਲਣਗੇ। ਤੇ ਉਹ ਬੰਦੇ ਕੀ ਕਰਦਾ ਵਾ, ਬੰਦਿਆਂ ਦੀਆਂ ਵੀਡੀਓ ਬਣਾਉਂਦਾ ਵਾ, ਬਣਾ ਕੇ ਤੇ ਆਂਹਦਾ ਵੀ ਦੱਸੋ ਵੀ ਤੁਹਾਡੀ ਇੰਨੇ ਇੰਨੇ ਦੀ ਗੱਲ ਹੋ ਗਈ ਆ, ਫਲਾਣ ਢੀਂਗ। ਆਂਹਦਾ ਜਿਹੜੀ ਆਪਦੀ ਗੱਲ ਆਂਹਦਾ ਉਹ ਬਾਅਦ ਵਿੱਚ ਉਹਦੀ ਵੀਡੀਓ ਨਹੀਂ ਉਹ ਬਣਾਉਂਦਾ ਹੈਗਾ। ਆਂਹਦਾ ਬਾਈ ਜੇ ਅਸੀਂ ਭੱਜ ਗਏ ਨੇ, ਸਾਡੀ ਗੱਲ ਨੂੰ ਵੀਡੀਓ ਪਾ ਸਕਦਾ ਬੰਦਾ। ਤੇ ਬਾਕੀ ਸ਼ਰਮ ਆਉਣੀ ਚਾਹੀਦੀ ਹੈਗੀ ਆ ਇਸ ਤਰ੍ਹਾਂ ਯਾਰ, ਕੀ ਤੁਹਾਨੂੰ 5-7 ਹਜ਼ਾਰ, 10,000 ਵੱਧ ਤੋਂ ਵੱਧ ਇੱਕ ਸਟਾਫ ਵਿੱਚ ਮਿਲ ਜੂਗਾ। ਕਮ ਸੇ ਕਮ ਜਿੰਨੀ ਤੁਸੀਂ ਗੱਲ ਕਰਦੇ ਜੋ ਓਨਾ ਉਹਨਾਂ ਨੂੰ ਤੱਕ ਦਓ ਤਾਂ ਸਹੀ। ਬੜਾ ਹੀ ਸਟਾਫ ਜਿਹੜੇ ਨਾ ਮੰਨ ਕੇ ਚੱਲੋ ਵੀ ਬੰਦੇ ਮਜਬੂਰ ਹੋਏ ਖੜੇ ਬਾਬਿਓ, ਜਿਹੜੇ ਚੰਗੇ ਬੰਦੇ, ਚਲ ਮਾੜਿਆਂ ਨੇ ਤਾਂ ਭੱਜਣਾ ਹੀ ਭੱਜਣਾ ਵਾ, ਕਿਉਂਕਿ ਮਸ਼ੀਨਰੀ ਵੀ ਵੱਧ ਗਈ ਆ ਤੇ ਨਸ਼ਾ ਵੀ ਵਧਿਆ ਹੋਇਆ ਵਾ। ਠੀਕ ਆ। ਤੇ ਇੱਕ ਆਪਣੇ ਨਾ ਆਪ ਵੀ ਕੰਬਾਈਨ ਵਾਲਿਆਂ ਨੂੰ ਬੜੀ ਆਦਤ ਆ ਇੱਕ ਦੂਜੇ ਦਾ ਬੰਦਾ ਪੱਟਣਾ।
ਤੇ ਇਹ ਬਾਬਿਓ, ਜੇ ਨਾ ਇਹਨਾਂ ਚੀਜ਼ਾਂ ਦਾ ਸੁਧਾਰ ਹੋਇਆ ਨਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਬੜਾ ਆਪਾਂ ਨੂੰ ਖਮਿਆਜਾ ਭੁਗਤਣਾ ਪੈ ਜਾਣਾ ਵਾ, ਮਾਲਕਾਂ ਨੂੰ ਵੀ ਤੇ ਬੰਦਿਆਂ ਨੂੰ ਵੀ, ਸਟਾਫ ਨੂੰ ਵੀ। ਤੇ ਇਹੋ ਜਿਹੇ ਕੰਮਾਂ ਤੋਂ ਗੁਰੇਜ਼ ਕਰਨਾ ਚਾਹੀਦਾ ਵਾ, ਠੀਕ ਨਹੀਂ? ਜਿਹੜੇ ਚੰਗੇ ਬੰਦਿਆਂ ਨੂੰ, ਉਹਨਾਂ ਨੂੰ, ਭਰਾਵਾਂ ਨੂੰ ਨਾ ਮਜਬੂਰ ਕਰੋ। ਕਈ ਵਾਰੀ ਇੱਕ ਨਾ ਜਿਹੜਾ ਆਪਣਾ ਸਟਾਫ ਮੇਰੇ ਭਰਾ ਮਸ਼ੀਨਾਂ ਤੋਂ ਭੱਜ ਕੇ ਜਾਂਦੇ ਨਾ, ਤੁਹਾਨੂੰ ਵੀ ਪਤਾ ਤੁਹਾਡੀਆਂ ਵੀਡੀਓ ਗਰੁੱਪਾਂ ਦੇ ਵਿੱਚ ਪੈ ਜਾਂਦੀਆਂ ਵਾ। ਤੇ ਬਾਬੇ ਸਪਸ਼ਟੀਕਰਨ ਜ਼ਰੂਰ ਦਿਆ ਕਰੋ ਤੁਸੀਂ, ਕੀ ਗੱਲ ਹੋਈ ਤੁਹਾਡੇ ਨਾਲ, ਹਨਾ, ਵੀ ਤੁਸੀਂ ਕਿਉਂ ਭੱਜੇ ਜੋ, ਵਾਕਈ ਤੁਹਾਡਾ ਪੈਸਿਆਂ ਦਾ ਮਸਲਾ ਜਾਂ ਕੀ ਮਸਲਾ ਵਾ। ਕਈ ਵਾਰੀ ਕੀ ਹੁੰਦਾ ਵਾ ਵੀ ਆਪਸ ਵਿੱਚ ਨਾ ਸਟਾਫ ਦਾ ਤੇ ਮਾਲਕ ਦਾ ਤਾਲਮੇਲ ਨਹੀਂ ਗਾ ਬਹਿੰਦਾ ਹੈਗਾ। ਤਾਲਮੇਲ ਇਸ ਤਰ੍ਹਾਂ ਵੀ ਕਈ ਵਾਰੀ ਮਾਲਕ ਚੰਗਾ ਮਿਲ ਜਾਂਦਾ, ਹਨਾ, ਤੇ ਸਟਾਫ ਨਹੀਂ ਚੰਗਾ ਮਿਲਦਾ। ਕਈ ਵਾਰੀ ਸਟਾਫ ਚੰਗਾ ਹੁੰਦਾ, ਮਾਲਕ ਨਹੀਂ ਗਾ ਚੰਗਾ ਮਿਲਦਾ ਹੈਗਾ। ਇਹ ਚੱਕਰ ਬੜੀਆਂ ਥਾਵਾਂ ਤੇ ਇਹ ਚੀਜ਼ਾਂ ਹੋਈਆਂ ਵਾ। ਹੁਣ ਸਾਡੇ ਨਾਲ ਫਿਰੋਜ਼ਪੁਰ ਜ਼ਿਲ੍ਹੇ ਦੀ ਇੱਕ ਮਸ਼ੀਨ ਆ, ਤੇ ਉਹ ਮਾਲਕ ਦੇ ਨਾਲ ਨਾ ਕੋਈ ਬੰਦਾ ਰਹਿ ਕੇ ਨਹੀਂ ਖੁਸ਼ ਹੈਗਾ। ਤੇ ਜਿਹੜਾ ਉਹਦੇ ਨਾਲ ਹੁਣ 2 ਸਾਲਾਂ ਤੋਂ ਆ ਉਹਦੇ ਨਾਲ ਫੋਰਮੈਨ ਜਿਹੜਾ, ਤੇ ਉਹ ਕਿਸੇ ਮਸ਼ੀਨ ਤੇ ਨਹੀਂ ਗਾ ਉਹਨੂੰ ਕੋਈ ਰੱਖਦਾ ਹੈਗਾ। ਕਈ ਵਾਰੀ ਇਸ ਤਰ੍ਹਾਂ ਵੀ ਤਾਲਮੇਲ ਬਹਿ ਜਾਂਦਾ ਵਾ, ਕਿਉਂਕਿ ਉਹਨਾਂ ਦੋਵਾਂ ਦਾ ਹੀ ਬੜਾ ਹੁੰਦਾ ਸੀ ਵੀ ਯਾਰ ਇਹਦੇ ਨਾਲ ਨਹੀਂ ਗਾ ਕੋਈ ਰਹਿੰਦਾ ਹੈਗਾ, ਵੀ ਇੱਕ ਸੀਜ਼ਨ ਹੀ ਠੀਕ ਆ, ਤੇ ਉਹਨੂੰ ਕੋਈ ਰੱਖਦਾ ਨਹੀਂ ਹੁੰਦਾ। ਤੇ ਮੇਰੇ ਭਰਾ ਗੁੱਸਾ ਨਾ ਕਿਸੇ ਨੂੰ ਗੱਲ ਲੱਗੇ ਤੇ ਗੁੱਸਾ ਨਾ ਕਰਿਆ ਜੋ। ਤੇ ਬਾਕੀ ਜਿਹੜੇ ਭਰਾ ਜਾਂਦੇ ਆ, ਤੁਹਾਨੂੰ ਵੀ ਪਤਾ ਤੁਹਾਡੀਆਂ ਗਰੁੱਪਾਂ ਦੇ ਵਿੱਚ ਵੀਡੀਓ ਘੁੰਮਦੀਆਂ ਹੁੰਦੀਆਂ ਵਾ, ਤੇ ਸਪਸ਼ਟੀਕਰਨ ਜ਼ਰੂਰ ਦਿਆ ਕਰੋ। ਤੇ ਬਾਕੀ ਜਿਹੜਾ ਬੰਦਾ ਇਹ ਕੰਮ ਕਰਦਾ ਪਿਆ ਨਾ, ਸਟਾਫ ਦੇ ਪੈਸੇ ਖਾਂਦਾ ਵਾ, ਤੇ ਬਾਬਿਓ ਤੁਹਾਡੇ ਵਾਸਤੇ ਮਾੜੀ ਗੱਲ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਫਤਿਹ ਜੀ।